ਮੈਂ ਜੀ ਕੁਮਾਰ ਦਾ ਜਿਨ੍ਹਾਂ ਨੇ ਮੇਰੇ ਤੇ ਭਰੋਸਾ ਪ੍ਰਗਟ ਕਰਕੇ ਲੁਧਿਆਣਾ ਤੋਂ ਲੋਕ ਸਭਾ ਦੀ ਇਲੈਕਸ਼ਨ ਲੜਨ ਵਾਸਤੇ ਮੈਨੂੰ ਟਿਕਟ ਦਿੱਤੀ ਹੈ। ਮੈਂ ਇੱਕ ਸਧਾਰਨ ਪਰਿਵਾਰ ਦੇ ਵਿੱਚ ਜਨਮਿਆ ਸਧਾਰਨ ਵਿਅਕਤੀ ਹਾਂ। ਪਹਿਲਾਂ ਵੀ ਮੇਰੇ ਤੇ ਬੜੀ ਰਹਿਮ ਕਰਮ ਕੀਤੀ ਹੈ ਸ਼੍ਰੋਮਣੀ ਕਾਲੀ ਦਲ ਨੇ। ਪਹਿਲਾਂ ਮੈਨੂੰ ਕੌਂਸਲਰ ਦੀ ਟਿਕਟ ਦਿੱਤੀ ਤਿੰਨ ਵਾਰ। ਫਿਰ ਐਮਐਲਏ ਦੀ ਟਿਕਟ ਦਿੱਤੀ ਤਿੰਨ ਵਾਰ। ਅੱਜ ਮੇਰੇ ਤੇ ਮੈਂਬਰ ਪਾਰਲੀਮੈਂਟ ਦੀ ਟਿਕਟ ਦੇ ਕੇ ਬਹੁਤ ਵੱਡਾ ਇਸ਼ਾਨ ਕੀਤਾ ਸ਼੍ਰੋਮਣੀ ਕਾਲੀ ਦਲ ਨੇ। ਔਰ ਮੈਂ ਸਦਾ ਸੁਖਵੀਰ ਸਿੰਘ ਜੀ ਬਾਦਲ ਪ੍ਰਧਾਨ ਸ਼ੋਭਨੀ ਕਾਲੀ ਦਲ ਤੇ ਸਮੁੱਚੀ ਹਾਈ ਕਮਾਂਡ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਮੇਰੇ ਤੇ ਭਰੋਸਾ ਪ੍ਰਗਟ ਕੀਤਾ ਔਰ ਮੈਂ ਹਰ ਸੰਭਵ ਕੋਸ਼ਿਸ਼ ਕਰੂੰਗਾ ਕਿ ਜਿਹੜਾ ਉਹਨਾਂ ਨੇ ਮੇਰੇ ਤੇ ਭਰੋਸਾ ਪ੍ਰਗਟ ਕੀਤਾ ਮੈਂ ਲੁਧਿਆਣਾ ਨਿਵਾਸੀਆਂ ਦੀਆਂ ਵੋਟਾਂ ਲੈ ਕੇ ਉਹਨਾਂ ਦੀ ਝੋਲੀ ਦੇ ਵਿੱਚ ਸੀਟ ਜਿੱਤ ਕੇ ਪਾਵਾਂ ਇਹ ਮੇਰੀ ਹਰ ਸੰਭਵ ਕੋਸ਼ਿਸ਼ ਰਵੇਗੀ ਮੈਂ ਆਪਣੇ ਸਾਥੀਆਂ ਦੇ ਨਾਲ ਬੜੇ ਜ਼ੋਰ ਦੇ ਨਾਲ ਇਹ ਇਲੈਕਸ਼ਨ ਲੜਾਂਗਾ ਸੋ ਮੈਂ ਦਿਹਾਣਾ ਨਿਵਾਸੀਆਂ ਨੂੰ ਵੀ ਅਪੀਲ ਕਰਨੀ ਚਾਹੁੰਦਾ ਕਿ ਹੁਣ ਤੁਸੀਂ ਜਿਹੜਾ 1 ਜੂਨ ਨੂੰ ਫੈਸਲਾ ਕਰਨਾ ਉਸ ਫੈਸਲੇ ਦੇ ਵਿੱਚ ਤੁਸੀਂ ਕਰਤਾਰ ਦੀ ਜਿਹੜੀ ਐ ਮੈਜ਼ਰਮੈਂਟ ਕਰਦੀਆਂ ਕਰਤਾਰ ਦੇਖਣਾ ਵੀ ਜਿਹੜਾ ਕਰੈਕਟਰ ਜਿਹੜੇ ਕੈਂਡੀਡੇਟ ਨੇ ਉਹਨਾਂ ਦਾ ਕਰੈਕਟਰ ਕੀ ਆ ਉਹਨਾਂ ਦਾ ਸੁਭਾਅ ਕਿਹਸਾ ਉਹਨਾਂ ਨੇ ਜੇ ਕੋਈ ਪਹਿਲਾਂ ਸੇਵਾ ਮਿਲੀ ਆ ਕੀ ਸੰਪੂਰਨ ਕੀਤੀ ਆ ਕੀ ਉਹਨਾਂ ਨੇ ਸੇਵਾ ਸੰਪੂਰਨ ਕਰਕੇ ਜੋ ਉਹਨਾਂ ਤੇ ਜ਼ਿੰਮੇਵਾਰੀਆਂ ਸੀ ਨਿਭਾਈਆਂ ਨੇ ਜਾਂ ਆਪਣੇ ਇਲਾਕੇ ਦੇ ਲੋਕਾਂ ਦੇ ਦੁੱਖ ਸੁੱਖ ਦੇ ਵਿੱਚ ਸਹਾਇਤਾ ਕੀਤੀ ਹੈ ਲੋਕਾਂ ਦੀਆਂ ਸਮੱਸਿਆਵਾਂ ਦਾ ਹੱਲ ਕੀਤੀਆਂ ਨੇ ਉਹਨਾਂ ਦੀ ਕੋਈ ਗੱਲ ਸੁਣੀ ਹੈ ਇਹ ਸਾਰਾ ਕੁਝ ਦੇਖ ਕੇ ਵੋਟ ਪਾਉ ਕਿ ਬਹੁਤ ਅਹਿਮੀਅਤ ਰੱਖਦੀ ਹੈ ਵੋਟ ਬਹੁਤ ਵੱਡੀ ਸਾਡਾ ਸੁਧਾਰ ਕਰ ਸਕਦੀ ਹੈ ਵੋਟ 'ਚ ਬਹੁਤ ਵੱਡੀ ਸ਼ਕਤੀ ਹੈ ਵੋਟ ਦੇਖੋ ਸੂਚ ਸਿਟਣ ਵਾਲੇ ਜਾਂ ਐਮਏ ਪਾਉਣ ਵਾਲੇ ਖਾਲੇ ਜਾਤ ਭਰਾਤਰੀ ਧਰਮ ਜਾਂ ਰਾਸੀ ਪਾਰਟੀਆਂ ਤੱਕ ਸੀਮਤ ਨਹੀਂ ਵੋਟ ਸਾਡਾ ਪ੍ਰਗਟ ਸਵਾਰ ਸਕਦੀ ਹੈ ਪਰ ਅੱਜ ਤੱਕ ਸਵਾਰਿਆ ਨਹੀਂ ਕਿਉਂਕਿ ਜਿਹੜੇ ਮੈਂਬਰ ਪਾਰਲੀਮੈਂਟ ਬਣ ਕੇ ਹੁਣ ਤੱਕ ਗਏ ਨੇ ਉਹ ਲੁਧਿਆਣੇ ਤੋਂ ਨਾ ਵਕੀਲ ਸਨ ਉਹ ਲੁਧਿਆਣੇ ਤੋਂ ਵਾਰਿਸ ਸਨ ਉਹਨਾਂ ਨੂੰ ਲੁਧਿਆਣੇ ਦੀਆਂ ਸਮੱਸਿਆਵਾਂ ਦਾ ਪਤਾ ਨਹੀਂ ਸੀ ਉਹਨਾਂ ਨੇ ਲੁਧਿਆਣੇ ਬਾਰੇ ਕੁਝ ਵੀ ਨਹੀਂ ਕੀਤਾ ਮੈਂ ਅੱਜ ਵੀ ਕਹਿ ਸਕਦਾ ਜਿਹੜੇ ਸਰਦਾਰ ਰਵਨੀਤ ਸਿੰਘ ਬਿੱਟੂ ਮੈਂਬਰ ਪਾਰਲੀਮੈਂਟ ਨੇ ਬਣੇ ਦੋ ਵਾਰ ਅੱਜ ਵੀ ਸਮੁੱਚੇ ਲੁਧਿਆਣੇ ਦੇ ਬਾਰੇ ਉਹ ਜਾਣਦੇ ਨਹੀਂ ਹੋਣਗੇ ਮਹੱਲੇ ਆਪਦੇ ਨਾਮ ਨਹੀਂ ਜਾਣਦੇ ਹੋਣਗੇ ਜੇ ਅੱਜ ਵੀ ਉਹਨੂੰ ਕਹੀਏ ਵੀ ਫਲਾਣੇ ਮਹੱਲੇ ਜਾ ਕੇ ਜਾ ਕੇ ਆ ਤੇ ਉਹ ਜਾ ਨਹੀਂ ਸਕਣਗੇ ਉਹਨਾਂ ਨੇ ਸਮੱਸਿਆਵਾਂ ਮਾ ਹੱਲ ਨਹੀਂ ਕੀਤੀਆਂ ਸਮੱਸਿਆਵਾਂ ਕ੍ਰੀਏਟ ਕੀਤੀਆਂ ਨਵੀਆਂ ਸਮੱਸਿਆਵਾਂ ਮਨ ਲੁਧਿਆਣਾ ਦੇ ਲੋਕਾਂ ਨੂੰ ਪਾ ਕੇ ਦਿੱਤੀਆਂ ਜਿਹੜੀਆਂ ਅੱਜ ਫੇਸ ਕਰ ਰਹੇ ਆ ਸਾਡੇ ਰਾਹਾਂ ਰੋਡ ਦੇ ਲੋਕ ਜਾਂ ਮਲਹਾਰ ਰੋਡ ਦੇ ਲੋਕ ਜਿਹੜੇ ਇਸ ਸਮੱਸਿਆਵਾਂ ਫੇਸ ਕਰਦੇ ਨੇ ਇਹ ਇਹਨਾਂ ਦੀਆਂ ਦੇਣਾਂ ਸੋ ਬਹੁਤ ਹੋਰ ਸਮੱਸਿਆਵਾਂ ਹਨ ਜਿਹੜੀਆਂ ਇਹਨਾਂ ਨੇ ਪੈਦਾ ਕੀਤੀਆਂ ਨੇ ਸੋ ਕਿਉਂਕਿ ਮੈਂ ਲੁਧਿਆਣਾ ਦਾ ਜੰਪਲਾਂ ਲੁਧਿਆਣਾ ਦੇ ਚੱਪੇ-ਚੱਪੇ ਬਾਰੇ ਵਕੀਫ ਹਾਂ ਲੁਧਿਆਣਾ ਦੇ ਮਸਲੇ ਹੱਲ ਕੀ ਨੇ ਉਹ ਮੈਨੂੰ ਪਤਾ ਕਿੱਥੋਂ ਹੱਲ ਹੋਣੇ ਨੇ ਕਿਵੇਂ ਹੱਲ ਹੋਣੇ ਨੇ ਕਿਉਂਕਿ ਜਦੋਂ ਮੈਂ ਕਾਉਂਸਲਰ ਸੀ ਤੇ ਕਾਉਂਸਲਰ ਦੀ ਜ਼ਿੰਮੇਵਾਰੀ ਨਿਭਾਈ ਜਦੋਂ ਮੈਨੂੰ ਐਮਐਲਏ ਬਣਾਇਆ ਲੋਕਾਂ ਨੇ ਤੇ ਮੈਂ ਐਮਐਲਏ ਦੀ ਜ਼ਿੰਮੇਵਾਰੀ ਵੀ ਵਾਕੂਬੀ ਨਿਭਾਈ ਔਰ ਜਿਹੜੇ ਮਸਲੇ ਸੀ ਹੱਲ ਕੀਤੇ ਤੇ ਹੁਣ ਜਿਹੜੇ ਐਮਐਸ ਤੇ ਐਮਪੀ ਬਣ ਕੇ ਐਮਪੀ ਬਣ ਕੇ ਵੀ ਜੋ ਲੁਧਿਆਣੇ ਦੀਆਂ ਲੋੜਾਂ ਨੇ ਮੈਨੂੰ ਪਤਾ ਮੈਂ ਅੱਜ ਇਸ ਕਰਕੇ ਡਿਸਕਸ ਨਹੀਂ ਕਰ ਰਿਹਾ ਕਿਉਂਕਿ ਜਿਹੜੇ ਐਮਪੀ ਦੇ ਕੈਂਡੀਡੇਟ ਨੇ ਉਹ ਮੁੱਦਾ ਵਹੀਨ ਨੇ ਉਹਨਾਂ ਕੋਲ ਕੋਈ ਮੁੱਦਾ ਨਹੀਂ ਉਹ ਬਿਨਾਂ ਮੁੱਦੇ ਤੋਂ ਲੜਾਈ ਲੜ ਰਹੇ ਨੇ ਸਿਰਫ ਤੇ ਸਿਰਫ ਉਹ ਲੋਕਾਂ ਨੂੰ ਭਰਮਾ ਰਹੇ ਨੇ ਝੂਠ ਬੋਲ ਕੇ ਸੋ ਜੋ ਮਸਲੇ ਨੇ ਲੁਧਿਆਣੇ ਦੇ ਉਹ ਆਉਣ ਵਾਲੇ ਦਿਨ ਤੁਹਾਡੇ ਆਉਣ ਵਾਲੇ ਦਿਨਾਂ ਤੱਕ ਤੁਹਾਡੇ ਸਾਹਮਣੇ ਰੱਖਾਂਗੇ ਔਰ ਕਿਵੇਂ ਹੱਲ ਹੋਣੇ ਨੇ ਕਿੱਥੋਂ ਹੱਲ ਹੋਣੇ ਨੇ ਇਹ ਵੀ ਤੁਹਾਨੂੰ ਦੱਸਾਂਗੇ ਸੋ ਮੈਂ ਆਸ ਰੱਖਦਾ ਵੀ ਤੁਸੀਂ ਵੋਟ ਬਹੁਤ ਸੋਚ ਕੇ ਵਿਚਾਰ ਕੇ ਆਪਣੇ ਭਵਿੱਖ ਨੂੰ ਮੁੱਖ ਰੱਖ ਕੇ ਆਪਣੇ ਬੱਚਿਆਂ ਦੇ ਭਵਿੱਖ ਨੂੰ ਮੁੱਖ ਰੱਖ ਕੇ ਆਪਣੇ ਕਾਰੋਬਾਰ ਦੇ ਭਵਿੱਖ ਨੂੰ ਮੁੱਖ ਰੱਖ ਕੇ ਪਾਉਂਗੇ ਇਹ ਆਸ ਨਾਲ ਮੈਂ ਤੁਹਾਡਾ ਧੰਨਵਾਦ ਕਰਦਾ ਬਹੁਤ ਮਿਹਰਬਾਨੀ ਇਸ ਭਰੋਸੇ ਨਾਲ ਕਿ ਆਉਣ ਵਾਲੇ ਦਿਨਾਂ 'ਚ ਤੁਹਾਡੇ پاس ਆਉਣਾ ਵੀ ਆ ਤੁਹਾਡੇ ਕੱਲੇ ਕੱਲੇ ਘਰ ਕੱਲੇ ਕੱਲੇ ਪਿੰਡ ਕੱਡੇ ਕੱਲੇ ਮਹੱਲੇ ਦੇ ਵਿੱਚ ਪਹੁੰਚ ਕੇ ਕੱਲੇ ਕੱਲੇ ਵਾਰ ਚ ਪਹੁੰਚ ਕੇ ਤੁਹਾਨੂੰ ਬੇਨਤੀ ਕਰਾਂਗੇ ਔਰ ਮੈਨੂੰ ਆਸਾ ਕਿ ਤੁਹਾਡੇ ਕੋਲੇ ਮੇਰਾ ਸੁਹਾ ਮੇਰਾ ਅਚਾਰ ਮੇਰਾ ਜੋ ਪਿਛਲੇ ਕੀਤਾ ਹੈ ਕੰਮ ਉਹ ਤੁਹਾਡੇ ਤੱਕ ਪਹੁੰਚ ਗਿਆ ਹੋਊਗਾ ਮੇਰੀ ਇਮਾਨਦਾਰੀ ਤੁਹਾਡੇ ਤੱਕ ਪਹੁੰਚ ਗਈ ਹੋਊਗੀ